ਬੜੇ ਦੁੱਖ ਦੀ ਗੱਲ ਆ, ਸਾਡਾ ਛੋਟਾ ਭਰਾ ਮਹਿੰਗਾ ਸਿੱਧੂ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਪਰਚਾ ਕੱਟਿਆ। 34 ਸੈਕਟਰ ਦੇ ਵਿੱਚ ਜਿਹੜਾ ਏਜੰਟ ਮਾਫੀਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠਾ ਹੈ, ਉਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕਰੀ। ਜੇਕਰ ਸਾਡੇ ਨੌਜਵਾਨ ਇਹਨਾਂ ਤੋਂ ਪੈਸੇ ਲੈਣ ਗਏ ਤਾਂ ਸਾਡੇ ਹੀ ਨੌਜਵਾਨਾਂ ਉੱਪਰ ਪਰਚਾ ਕੱਟਤਾ। ਏਜੰਟ ਮਾਫੀਆ ਤੋਂ ਪੈਸੇ ਲੈ ਕੇ ਵੱਡੀ ਮਾਤਰਾ ਦੇ ਵਿੱਚ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਇਸ ਏਜੰਟ ਮਾਫੀਆ ਨੂੰ ਚਲਾ ਰਿਹਾ ਹੈ। ਹੁਣ ਅਸੀਂ ਇਹਨਾਂ ਦਾ ਸਾਰਿਆਂ ਦਾ ਖੁਲਾਸਾ, ਪੰਜਾਬ, ਹਰਿਆਣਾ, ਹਿਮਾਚਲ ਤੋਂ ਜਿੰਨੇ ਵੀ ਲੋਕ ਪੀੜਤ ਨੇਗੇ, ਸਾਰੇ ਲੋਕ ਪੀੜਤਾਂ ਨੂੰ ਇਕੱਠੇ ਕਰਕੇ ਹੁਣ ਇੱਥੇ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ ਤੇ ਲੋਕਾਂ ਨੂੰ ਥਾਣੇ ਦੇ ਵਿੱਚ ਖੜਾਵਾਂਗੇ। ਤੁਸੀਂ ਦੇਖਾਂਗੇ ਕਿੰਨਾ ਕਿਤੇ ਕਾਰਵਾਈਆਂ ਕਰਦੇ ਹੁਣ। ਤੁਹਾਨੂੰ ਪਤਾ ਕਿ ਹਜ਼ਾਰਾਂ ਬੰਦਿਆਂ ਨੇ ਇੱਥੇ ਠੱਗੀਆਂ ਵੱਜੀਆਂ ਹੋਈਆਂ ਨੇ, ਹਜ਼ਾਰਾਂ ਏਜੰਟ ਬੈਠੇ ਨੇ ਜਿਹੜੇ ਦਫ਼ਤਰ ਬਦਲ ਬਦਲ ਕੇ ਲੋਕਾਂ ਨੂੰ ਬਦਲ ਬਦਲ ਕੇ ਠੱਗ ਰਹੇ ਨੇ, ਤੁਹਾਡੀ ਸ਼ਹਿ ਦੇ ਉੱਪਰ ਠੱਗ ਰਹੇ ਨੇਗੇ। ਇਸ ਕਰਕੇ ਇਹ ਜਿਹੜਾ ਏਜੰਟ, ਜਿਹੜਾ ਇਹ ਦਫ਼ਤਰ ਦੇ ਵਿੱਚ ਇਹਨਾਂ ਨੇ ਪਰਚਾ ਕਰਾਇਆ, ਜਿਹੜੇ ਏਜੰਟਾਂ ਨੇ ਸਾਡੇ ਨੌਜਵਾਨ ਤੇ, ਇਹਨਾਂ ਦੇ ਦਫ਼ਤਰ ਦੇ ਵਿੱਚ ਡੀਲ ਹੋਈ, ਇਹ ਮੰਨ ਰਹੇ ਨੇਗੇ ਕਿ ਸਾਡੇ ਸਾਹਮਣੇ ਹੋਈ ਆ। ਇਹ ਦਫ਼ਤਰ ਦੇ ਵਿੱਚੋਂ ਇਹ ਕੀ ਕਰਦੇ ਨੇ ਜੀ? ਦੇਖੋ ਜੀ, ਇਹ ਇੱਕ ਦਫ਼ਤਰ ਦੇ ਵਿੱਚ ਇੱਕ ਬੰਦੇ ਨੇ ਪੂਰਾ ਠੱਗ ਲਿਆ ਲੋਕਾਂ ਨੂੰ। ਠੱਗਣ ਤੋਂ ਬਾਅਦ ਇਹਨਾਂ ਦਾ ਦੂਜਾ ਬੰਦਾ ਆ ਕੇ ਉਸ ਦਫ਼ਤਰ ਦੇ ਵਿੱਚ ਬਹਿ ਜਾਂਦਾ, ਉਹ ਉੱਥੋਂ ਫਰਾਰ ਹੋ ਜਾਂਦਾ। ਇਹਨਾਂ ਦੀ ਸਾਰੀ ਗਿੱਟੀ ਮਿੱਟੀ ਘਲੀ ਮਿਲੀ ਸਾਰੇ ਦੀ ਇਹਨਾਂ ਦੀ ਇੱਕ ਹੈ। ਇਸ ਤਰ੍ਹਾਂ ਦੀ ਨੇ ਇੱਕ ਸਾਰਾ ਕੁਝ ਇਹਨਾਂ ਦਾ ਮਿੱਥਿਆ ਹੁੰਦਾ ਵੀ ਪਹਿਲਾਂ ਇੱਕ ਚਿਹਰਾ ਮੂਹਰੇ ਆਉਂਦਾ, ਫਿਰ ਦੂਜਾ ਚਿਹਰਾ ਮੂਹਰੇ ਆਉਂਦਾ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪੀੜਤ ਲੋਕ ਨੇਗੇ, ਅਸੀਂ ਤੁਹਾਨੂੰ ਜਲਦੀ ਕਾਲ ਦੇਵਾਂਗੇ। ਮੈਂ ਬਾਹਰ ਗਿਆ ਹੋਇਆ, ਮੇਰਾ ਪਰਿਵਾਰ, ਸਾਡੇ ਬੰਦੇ ਸਾਰੇ ਜਿਹੜੇ ਸਾਡੇ ਸਾਰੇ ਕੱਲ੍ਹ ਨੂੰ ਪਹੁੰਚਣਗੇ। ਪਹੁੰਚਣ ਤੋਂ ਬਾਅਦ ਜਲਦੀ ਤੁਹਾਨੂੰ ਇੱਕ ਕਾਲ ਦੇਣੀ ਆ। ਜਲਦੀ ਕਾਲ ਦੇ ਕੇ 34 ਸੈਕਟਰ ਦੇ ਮੂਹਰੇ ਧਰਨਾ ਹੁਣ ਲਾਵਾਂਗੇ, ਕਿਉਂਕਿ ਜਿੰਨੇ ਪੀੜਤ ਲੋਕ ਨੇਗੇ, ਪੀੜਤ ਲੋਕਾਂ ਦੇ ਹੱਥਾਂ ਦੇ ਵਿੱਚ ਦਰਖਾਸਤਾਂ ਫੜ ਕੇ ਦੇਖਾਂਗੇ ਕਿੰਨੇ ਕੁ ਤੇ ਕਾਰਵਾਈਆਂ ਕਰਕੇ ਕਿਤੇ ਕਿੰਨਿਆਂ ਕੁ ਨੂੰ ਅੰਦਰ ਕਰਦੇ ਨੇ। ਸਾਨੂੰ ਤਾਂ ਇਹ ਕਹਿ ਰਹੇ ਨੇਗੇ, ਦੇਖੋ ਜੀ, ਸਾਡੇ ਕੋਲੇ ਹੱਲ ਕੀ ਹੈ? 34 ਸੈਕਟਰ ਦੇ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਨਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਨਾ, ਤੁਸੀਂ ਅੱਜ ਤੱਕ ਕਾਰਵਾਈਆਂ ਕਿਉਂ ਨਹੀਂ ਕਰੀਆਂ? ਕਿਉਂਕਿ ਤੁਹਾਡੀ ਸ਼ਹਿ ਤੇ ਲੋਕਾਂ ਨੂੰ ਠੱਗਿਆ ਗਿਆ। ਹੁਣ ਤੁਸੀਂ ਕਿੰਨੀਆਂ ਕਾਰਵਾਈਆਂ ਕਰਦੇ ਹੋ? ਹੁਣ ਤੁਹਾਡੇ